ਇੱਥੇ ਬਾਈ 18 ਮੈਂ ਥੋੜੇ ਦਿਨ ਹੀ ਗੇੜਾ ਮਾਰਦਾ ਰਹਿੰਦਾ ਸੀ ਵਿੱਚ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣਾ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ ਐਕਟਵਾ ਵੀ ਘਰ ਨਹੀਂ ਸੀ ਹੋਰ ਸਮਾਨ ਚੋਰੀ ਹੋ ਗਿਆ ਇੱਕ ਨਰੇਬਰ ਬਵਾਸ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਜਾ ਸੀ ਤੇ ਉਸ ਦੇ ਘਰਾਂ ਦੇ ਵਿੱਚ ਮਿਲ ਕੇ ਲੋਕ ਲੱਗਾ ਹੋਇਆ ਸੀ ਔਰ ਵੀ ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜਿਹਦੇ ਵਿੱਚ ਕਾफी ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਇਸ ਕਾਰਨ ਪੀਗੀ ਕੋਲ ਫੋਰਸ ਸਾਰੇ ਸਟਾਫ ਦਾ ਤੇ ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ ਕਿੱਦਾਂ ਪਤਾ ਲੱਗਾ ਸਰ ਜਿਹੜੀ ਇਹ ਘਟਨਾ ਹੋਈ ਤਾਂ ਇਹ ਘਰ ਨੂੰ ਸੀ ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਆ ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ ਇੱਥੇ ਬਾਈਟੀਨ ਮੈਂ ਥੋੜੇ ਦਿਨ ਹੀ ਘੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣਾ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਆ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ ਐਕਟਵਾ ਵੀ ਘਰ ਨਹੀਂ ਸੀ ਹੋਰ ਸਮਾਨ ਚੋਰੀ ਹੋ ਗਿਆ ਤੁਸੀਂ ਕਹਿੰਦੇ ਸੰਪਰਕ ਕੀਤਾ ਕਿ ਬੁੱਤਾਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨਹੀਂ ਜੀ ਮੈਂ ਪੁਲਿਸ ਨਾਲ ਸੰਪਰਕ ਕੀਤਾ ਇਥੋਂ ਐਸ ਐਚਓ ਸਾਹਿਬ ਨੂੰ ਆ ਕੇ ਦੱਸਿਆ ਸ਼ਿਕਾਇਤ ਦਰਜ ਕਰਵਾਈ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਪ੍ਰੈਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ ਕਿਹੜਾ ਕਿਹੜਾ ਸਮਾਨ ਲੈ ਕੇ ਜਾਣੇ ਜੀ ਘਰ ਦੇ ਵਿੱਚੋਂ ਜੀ ਐਕਟਵਾ ਜੀ ਇੱਕ ਐਲ ਸੀ ਡੀ ਇੱਕ ਬਾਹਰਲ ਪੂਲ ਦਾ ਮਾਈਕ੍ਰੋਵੇਵ ਤੇ ਸਿਲੰਡਰ ਸਿਲੰਡਰ ਜੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਹਾਂਜੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਕਦੀ ਹੋਇਆ ਇਦਾਂ ਦਾ ਕਿ ਜਾਇ ਪਹਿਲੀ ਵਾਰੀ ਇਦਾਂ ਤਾਂ ਹੋਇਆ ਬੀ ਕੋਈ ਚੋਰੀ ਨਹੀਂ ਕਰਨਾ ਉਹ ਇਸੇ ਘਰ 'ਚ ਜਿੱਥੇ ਹੋਣ ਵਾਲਾ ਸੀ ਇਹ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ ਅੱਗੇ ਤਾਂ ਕਦੇ ਕੋਈ ਨੀ ਆਇਕ ਨੂੰ ਸਾਰੀ ਤੇ ਇੱਕ ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ ਕੋਣ ਵਾਲਾ ਸਮਝਦੇ ਹੋ ਤੁਹਾਡੇ ਲੋਕ ਕਰਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਹਾਂਜੀ ਹਾਂਜੀ ਰੱਖਿਆ ਜਾਏਗਾ ਠੀਕ ਸਤਿਕਾਰ ਹੋਈ ਸੀ ਔਰ ਕਾफी ਚਰਚਾ ਦਾ ਵਿਸ਼ਾ ਬਣੀ ਸੀ ਤੇ ਇਹਦੇ ਚ ਕੀ ਕਾਮਯਾਬੀ ਹਾਸਲ ਕੀਤੀ ਗਈ ਜੀ ਇਹ ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਐਨਆਰਆਈ ਪਰਿਵਾਰ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਗਿਆ ਸੀ ਤੇ ਉਸ ਦੇ ਘਰ ਦੇ ਵਿੱਚ ਮਿਲ ਕੇ ਲੋਕ ਲੱਗਾ ਹੋਇਆ ਸੀ ਔਰ 21 ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜਿਹਦੇ ਵਿੱਚ ਕਾफी ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਔਰ ਅਸੀਂ ਮਕਦਮਾ ਦਰਜ ਕਰਕੇ ਮਾੜੀਓਗ ਸੀਪੀ ਸਾਹਿਬ ਦੀ ਜਿਹੜੀ ਆ ਦ샨ਤ ਦੇਸ਼ ਤੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸ਼ਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸਰੋਤਾਂ ਦੇ ਜਿਹੜੀ ਆ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਸਤਾ ਟ੍ਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਨੂੰ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟੀਵਾ ਦੋ ਗੈਸ ਸਿਲੰਡਰ ਇੱਕ LED ਮਾਰਕਾ ਰੈਨਾਸਕਨ ਅਤੇ microwaves ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਰਡ ਲਿਆ ਕਿ ਹੋਰ ਵੀ ਜਿਹੜੀ ਹੈ ਜਿਹੜੀ ਰਿਕਵਰੀ ਕਰਨ ਦੀ ਸਰ ਇਹ ਕਹਿੰਦਾ ਜਮਾ ਮਿਲ ਕੇ ਜੇ ਕੋ ਪਹਿਲਾ ਮਹੀਨਾ ਤੇ ਬਕਤਵਾਲੀ ਸਰ ਕਰ ਜੀ ਇਹਨਾਂ ਦੇ ਵਿੱਚੋਂ ਜਿਹੜੇ ਸੰਨੀ ਹੈ ਉਹ ਤਾਂ ਰਵੀ ਕੁਮਾਰ ਇਹ ਸਤਨਗਰ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਬਿੱਲਾਂ ਵੀ ਜਿਹੜੇ ਪੰਜ ਵਕਫ ਵਕਤ ਰਾਵਾਂ ਦੇ ਤੇ ਕ੍ਰਿਮੀਨਲ ਕੇਸ ਦਰਜਾ ਕ੍ਰਿਮੀਨਲ ਦੋ ਅੰਕ ਤੇ ਵਕਫ ਸੀ ਇਹਨਾਂ ਦੇ ਜੋ ਕਿ ਐਨਆਰਆਈ ਘਰਤਾਲ ਲੱਗਾ ਸੀ ਨਹੀਂ ਜੀ ਵਕਫ ਨਹੀਂ ਸੀ ਇਹ ਔਰ ਇਹ ਚੋਰੀਆਂ ਕਰਨ ਦੇ ਆਦੀ ਇਹਨਾਂ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦਿਨ ਤੋਂ ਲੋਕ ਲੱਗੇ ਹੋਏ ਆ ਤੇ ਤਾਂ ਨੇ ਇਸ ਮਤਲਬ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ। ਇਸ ਘਰ ਕੋਈ ਰਹਿੰਦਾ ਵੀ ਸੀ ਉਹਨਾਂ ਦੇ ਕੀ ਟੇਕਰ ਜਿਹੜੇ ਨੇ ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾਲਾਵਾ ਉਹ ਵਾਰ-ਵਾਰ ਆ ਕੇ ਚਲੋ ਟਾਈਮ ਬਟ ਟਾਈਮ ਇਹ ਚੈੱਕ ਕਰਦਾ ਹੁੰਦਾ ਸੀ ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ ਦੇ ਨਾਲ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਪਰ ਸੀਸੀਟੀਵੀ 'ਚ ਵੀ ਕੁਝ ਆਇਆ ਸੀ ਸਾਹਮਣੇ। ਐਸਐਚਓ ਸਾਹਿਬ ਵੱਲੋਂ ਵੀ ਸੀਸੀ ਟੈਵੀਨ ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉਹਦੀ ਵੀ ਮਦਦ ਲਈ ਆ ਔਰ ਆਪਣੇ ਜਿਹੜੇ ਚੈਨਲ ਹੁੰਦੇ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜੜੀ ਮਦਦ ਲਈ ਕਿੰਨੀ ਕਾਮਯਾਬੀ ਸਮੇਂ ਤੋਂ ਸਰ ਕਾਫੀ ਵੱਡੀ ਵਾਰਦਾ ਸੀ ਤੇ ਬਿਲਕੁਲ ਜੀ ਜਿਹੜੀ ਇਹ ਬਹੁਤ ਵਧੀਆ ਜਿਹੜੀ ਹੈ ਜਿਹੜੀ ਸਾਡੀ ਜਿਹੜੀ ਹੈ ਗੱਗਜੱਬੀ ਹੈ ਨੂੰ ਅਸੀਂ ਮੰਨਦੇ ਆ ਤੇ ਸਰ ਇਹ ਕਿੰਨੇ ਮਤਲਬ ਇਹਨਾਂ ਨੂੰ ਪਤਾ ਸੀ ਕਿ ਬਾਹਰ ਗਏ ਬੰਦੇ ਹਾਂ ਬਿਲਕੁਲ ਜੀ ਇਹਨਾਂ ਨੂੰ ਪਤਾ ਸੀ ਤਾਂ ਹੀ ਇਹਨਾਂ ਨੇ ਜਿਹੜੀ ਇਹ ਚੋਰੀ ਨੂੰ ਅੰਜਾਮ ਦਿੱਤਾ ਸਰ ਕੋਈ ਹੋਰ ਵੀ ਵਾਰਦਾ ਤਾਂ ਕੋਈ ਅੰਜਾਮ ਦਿੱਤਾ ਫਿਲਹਾਲ ਇਹਨਾਂ ਦਾ ਰਿਮਾਰਡ ਲਵਾ ਲਵਾਂਗੇ ਜੀ ਅਸੀਂ ਰਿਮਾਰਡ ਲੈ ਕੇ ਜਿਹੜਾ ਅਸੀਂ ਜਿਹੜੀ ਅਗਲੀ ਤਫਦੀਸ਼ ਦੇ ਵਿੱਚ ਸਾਨੂੰ ਪਤਾ ਲੱਗੂਗਾ। ਫਿਲਹਾਲ ਵੀ ਇਹਨਾਂ ਉਹ ਕੋਈ ਰੇਖੀ ਰੁਕਤੀ ਦਿੱਤੀ ਗਈ ਕਿ ਜੇ ਮੌਕੇ ਦੇ ਸਾਰ ਜਿਹੜਾ ਦਿੱਤਾ। ਫਿਲਹਾਲ ਜਿਹੜੀ ਆ ਇਹਨਾਂ ਨੇ ਜਿਹੜੀ ਪੁੱਛਗਿੱਛ ਕੀਤੀ ਸਾਨੂੰ ਇਹ ਜਿਹੜਾ ਵਾ ਇਹਨਾਂ ਨੇ ਦੱਸਿਆ ਵੀ ਜਿਹੜਾ ਕਾਫੀ ਦਿਨ ਤੋਂ ਅਸੀਂ ਨਗਵੇ ਸੀ ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਲੋਕ ਲੱਗੇ ਹੋਏ ਨੇ। ਤੇ ਘਰ ਤਾਲਾ ਲੱਗਨ ਕਰਕੇ ਇਹਨੂੰ ਪਤਾ ਲੱਗਿਆ। ਹਾਂਜੀ। ਸਾਜਾ ਕਿੰਨੇ ਕ ਮਹੀਨੇ ਇਹਨਾਂ ਨੇ ਵਾਰਦਾਤ ਨੂੰ ਅਨਜਾਨ ਦਿੱਤਾ ਮਤਲਬ ਰਾਤ ਵੇਲੇ ਦਿਨ ਵੇਲੇ ਕਿਸੇ ਵੇਲੇ। ਮਤਲਬ ਫ ਅ 11 ਵਜੇ ਤੋਂ ਬਾਅਦ ਅਸੀਂ ਜਿਹੜੀ ਆਏ ਨਾ ਅਸੀਂ ਚੋਰੀ ਨੂੰ ਜਾਣ ਦਿੱਤਾ। ਹੋਰ ਇਹਨਾਂ ਦੇ ਨਾਲ ਬੰਦੇ ਹੈਗੇ ਨੇ ਸਰ। ਫਿਲਹਾਲ ਨਾ ਜਿਹੜੀ ਜਿਹੜੀ ਇਹਨਾਂ ਨੇ ਕੁਝ ਨਹੀਂ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਜਿਹੜੀ ਕੋਸ਼ਿਸ਼ ਕਰਾਂਗੇ ਉਦੋਂ ਪਤਾ ਲੱਗੇਗਾ। ਪਰਿਵਾਰ ਨੂੰ ਸੂਚਿਤ ਕੀਤਾ ਹੈ ਜੀ ਇਹਨਾਂ ਦੀ। ਹਾਂ ਬਿਲਕੁਲ ਜੀ ਗੁਰੂ। ਉਹਨਾਂ ਨੇ ਪੁਲਿਸ ਦਾ ਥੈਂਕਸ ਕੀਤਾ ਜੀ ਇਸ ਤਰੀਕੇ ਨਾਲ ਹੋਇਆ ਜੀ। ਦੇਖੋ ਜੀ ਆਏ ਨਹੀਂ ਉਹ ਤੇ। ਮੈਂ ਕਰਦੇ ਹਾਂ।